ਸਰ, ਸਭ ਤੋਂ ਪਹਿਲਾਂ ਤੁਹਾਨੂੰ ਵਧਾਈਆਂ ਜੀ।
ਤੁਹਾਨੂੰ ਵੀ ਬਹੁਤ ਮੁਬਾਰਕਾਂ, ਤੁਹਾਡੇ ਚੈਨਲ ਨੂੰ ਸਾਰਿਆਂ ਨੂੰ ਮੁਬਾਰਕਾਂ।
ਸਰ, ਵਾਰਡ ਨੰਬਰ 21 ਤੋਂ ਸਰ ਕੌਂਸਲਰ ਜਿਹੜੇ ਤੁਹਾਡੇ ਮੰਮਾ ਜੀ ਚੁਣੇ ਗਏ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਸਰ ਕੰਮਾਂ ਨੂੰ ਲੈ ਕੇ, ਤੇ ਸਰ ਕਿਸ ਤਰ੍ਹਾਂ ਜਿਹੜਾ ਲੋਕਾਂ ਨੂੰ, ਵਾਰਡ ਦੇ ਲੋਕਾਂ ਨੂੰ ਕਿਸ ਤਰ੍ਹਾਂ ਵਧਾਈ ਦਿਓਗੇ ਸਰ?
ਸਭ ਤੋਂ ਪਹਿਲਾਂ ਮੈਂ ਵਾਰਡ ਵਾਸੀਆਂ ਦਾ ਹੱਥ ਜੋੜ ਕੇ ਮੈਂ ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੰਨਾ ਵਿਸ਼ਵਾਸ ਜਤਾਇਆ ਉਹਨਾਂ ਨੇ ਮੇਰੇ 'ਤੇ, ਅਤੇ ਇੱਕ ਇੱਕ ਵੋਟ ਮੈਨੂੰ ਉਹਨਾਂ ਨੇ ਮੈਨੂੰ ਵੋਟ ਪਾਈ ਆ, ਅਤੇ ਉਹਨਾਂ ਨੂੰ ਮੈਂ ਵਿਸ਼ਵਾਸ ਵੀ ਦਿਵਾਉਂਦਾ ਕਿ ਜਿਹੜੇ ਆਪਣੇ ਇਲਾਕੇ ਦੇ ਕੰਮ ਨੇ ਉਹ ਮੈਂ ਹੁਣ ਪਹਿਲ ਦੇ ਆਧਾਰ 'ਤੇ ਕਰਾਊਂਗਾ ਜੀ।
ਸਰ, ਕੀ ਤੁਹਾਡੇ ਵਾਰਡ ਦੇ 21 ਦੇ ਵਿੱਚ ਕਿਹੜੀ ਇੱਦਾਂ ਦੇ ਕੰਮ ਨੇ ਜਿਹੜੀ ਜ਼ਿਆਦਾ ਜ਼ਰੂਰਤ ਹੈ?
ਜ਼ਰੂਰਤ ਜੀ ਸੀਵਰੇਜ ਦੀ ਬਹੁਤ ਸਮੱਸਿਆ ਵਾ, ਸੀਵਰੇਜ ਦੇ ਸ਼ੁਰੂ ਤੋਂ ਹੀ ਸਮੱਸਿਆ ਆ ਰਹੀ ਹੈ, ਕੁਛ ਆਪਾਂ ਹੱਲ ਕਰਤੀ ਆ ਅਤੇ ਹੁਣ ਕੁਛ ਰਹਿੰਦੀ ਆ, ਅਤੇ ਥੋੜ੍ਹੇ ਦਿਨਾਂ ਤੱਕ ਆਪਾਂ ਉਹਦਾ ਵੀ ਹੁਣ ਕੰਮ ਸ਼ੁਰੂ ਕਰਾਵਾਂਗੇ ਸੀਵਰੇਜ ਦਾ।
ਸਰ, ਵਾਰਡ ਦੇ ਵਿੱਚ ਆਪਣੇ ਵੱਲੋਂ ਸਰ ਕਿਹੜਾ ਇੱਦਾਂ ਦਾ ਕੰਮ ਕਰੋਗੇ ਜਿਹੜੇ ਵਾਰਡ ਦੇ ਲੋਕਾਂ ਨੂੰ ਤੋਹਫ਼ਾ ਦਿੱਤਾ ਜਾਊਗਾ?
ਤੋਹਫ਼ਾ ਇੱਦਾਂ ਨਹੀਂ, ਪਾਰਕਾਂ ਦੀ ਬਹੁਤ ਖਸਤਾ ਹਾਲਤ ਹੈ। ਜਿਹੜੇ ਪਾਰਕ ਨੇ ਸਾਰੇ, ਜਿੰਨੇ ਵੀ ਪਾਰਕ ਨੇ, ਉਹਨਾਂ ਨੂੰ ਆਪਾਂ ਰਿਪੇਅਰ ਕਰਵਾਵਾਂਗੇ ਅਤੇ ਕੁਛ ਦੀਆਂ ਪਾਰਕਾਂ ਦੀਆਂ ਮੈਨੇਜਮੈਂਟ ਜਿਹੜੀਆਂ ਨੇ ਬਣੀਆਂ ਨਹੀਂ ਹੋਈਆਂ, ਕਿਉਂਕਿ ਪਹਿਲੇ ਸਾਂਭ ਸੰਭਾਲ ਸੀਗੀ ਅਤੇ ਹੁਣ ਕੋਈ ਸਾਂਭ ਸੰਭਾਲ ਵਾਲਾ ਹੈ ਨਹੀਂ। ਵਧੀਆ ਮੈਨੇਜਮੈਂਟ ਲਾਵਾਂਗੇ, ਵਧੀਆ ਜਿਹੜੇ ਮੋਹਤਬਰ ਲੋਕ ਹੋਣਗੇ, ਜਿਹੜੇ ਸਾਂਭ ਸੰਭਾਲ ਕਰ ਸਕਦੇ ਆ, ਉਹਨਾਂ ਨੂੰ ਲਾਵਾਂਗੇ ਅਤੇ ਉਹ ਪਾਰਕਾਂ ਦੇ ਜਿਹੜੇ ਪਹਿਲੇ ਤਰ੍ਹਾਂ ਪਾਰਕ ਸੀਗੇ, ਹਰਿਆਲੀ ਪੂਰੀ ਪਾਰਕਾਂ 'ਚ ਲੈ ਕੇ ਆਵਾਂਗੇ, ਸਾਫ਼ ਸੁਥਰਾ ਰੱਖਾਂਗੇ।
ਤੇ ਸਰ, ਮੁਹੱਲੇ ਦੇਖਿਆ ਜਾਏ ਸਰ ਨਸ਼ਾ ਮੁਕਤ ਹੈ ਤੁਹਾਡੇ ਇੱਧਰ ਜਾਂ ਨਸ਼ੇ ਨੂੰ ਕੁਝ ਹੈਗੀ ਮਾਰ ਇੱਧਰ?
ਨਹੀਂ, ਕੁਛ ਹੈਗਾ ਜੀ ਨਸ਼ੇ ਦਾ ਵੀ, ਉਹਦੇ ਲਈ ਵੀ ਅਸੀਂ ਜਿਹੜੇ ਸੈਂਟਰ ਤੋਂ ਸਾਨੂੰ ਜਿਹੜਾ ਮਿਲੂਗਾ, ਇਹ ਕੋਈ ਮਿਲਦਾ ਵਾ ਸਾਨੂੰ ਕੋਈ, ਕਰਾਂਗੇ ਗੱਲ ਅਸੀਂ ਸਰਕਾਰ ਤੋਂ, ਕੋਈ ਫੰਡ ਵਗੈਰਾ ਮਿਲਦਾ ਜਾਂ ਕੋਈ ਜਿਹੜਾ ਵੀ ਸਾਨੂੰ ਵੀ ਨਸ਼ਾ ਛੁਡਾਓ ਜਿਹੜਾ ਕੋਈ ਕੇਂਦਰ ਹੋਵੇ, ਉਹ 'ਚ ਅਸੀਂ ਲੈ ਕੇ ਜਾਵਾਂਗੇ, ਰੁਜ਼ਗਾਰ ਕੈਂਪ ਲਾਵਾਂਗੇ ਵੀ ਵੱਧ ਤੋਂ ਵੱਧ ਰੁਜ਼ਗਾਰ ਮਿਲੇ।
ਫੰਡਿੰਗ ਵਗੈਰਾ ਜੀ।
ਜੇ ਰੁਜ਼ਗਾਰ ਮਿਲ ਜੂਗਾ ਤਾਂ ਫਿਰ ਜ਼ਿਆਦਾ ਨੌਜਵਾਨ ਆਪਣੇ ਨਸ਼ਿਆਂ ਵੱਲ ਨਹੀਂ ਜਾਣਗੇ ਜੀ।
ਭਾਜੀ, ਮੇਅਰ ਕਿਹੜੀ ਪਾਰਟੀ ਅੱਜ ਦੇਖਦੇ ਜੀ? ਨਾਲ ਹਾਲੇ ਤੱਕ ਅਨਾਉਂਸ ਹੋ ਰਹੇ।
ਹਾਲੇ ਕੁਛ ਨਹੀਂ ਤਾਂ ਹਾਈ ਕਮਾਂਡ ਫੈਸਲਾ ਕਰੂਗਾ ਜੀ ਵੀ ਕਿਹਨੇ ਮੇਅਰ ਬਣਨਾ, ਕੌਣ ਕਿਹੜੀ ਪਾਰਟੀ ਦਾ ਬਣੂਗਾ, ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ ਜੀ।
ਸਰ, ਕੁਝ ਆਫਰਾਂ ਆ ਰਹੀਆਂ ਆਪ ਦੇ ਵਿੱਚੋਂ, ਕਹਿੰਦੇ ਬੀਜੇਪੀ ਦੇ ਬੰਦੇ ਪੱਟੇ ਜਾ ਰਹੇ ਜੀ, ਇਹ ਸਹੀ ਗੱਲ ਹੈ?
ਉਹ ਮੈਨੂੰ ਵੀ ਔਫਰ ਆਈਆਂ ਨੇ ਜੀ, ਚਲੋ ਜੋ ਵੀ ਆ ਸਭ ਕੁਛ ਹੋਇਆ ਵਾ, ਪਰ ਅਸੀਂ ਹੁਣ ਜਿਹੜੀ ਪਾਰਟੀ ਨਾਲ ਹੁਣ ਚੱਲੇ ਹੋਏ ਹਾਂ, ਹੁਣ ਇਹੀ ਪਾਰਟੀ 'ਚ ਰਵਾਂਗੇ, ਇਹੀ ਪਾਰਟੀ ਨਾਲ ਸਾਡਾ ਸਟੈਂਡ ਆ ਸਾਡਾ।
ਇਹ ਸਰ ਤੁਹਾਨੂੰ ਕਿਸ ਚੀਜ਼ ਦੇ ਉੱਪਰ ਕਿਹੜੇ ਬੰਦੇ ਨੇ ਆਮ ਆਦਮੀ ਪਾਰਟੀ ਨੇ ਆਫਰ ਕੀਤੀ ਹੈ?
ਸਾਰੇ ਹਰ ਤਰ੍ਹਾਂ ਦੇ ਕਰਦੀ ਹੈ ਜੀ ਸਾਰੇ, ਹੁਣ ਨਹੀਂ ਕਹਿ ਸਕਦੇ ਆਪਾਂ ਮੀਡੀਆ ਅੱਗੇ ਨਾ ਬੋਲ ਨਹੀਂ ਸਕਦੇ।
ਨਹੀਂ ਨਹੀਂ ਸਰ, ਤੁਸੀਂ ਖੋਲ੍ਹ ਕੇ ਦੱਸੋ ਨਾ, ਤੁਸੀਂ ਕਹਿ ਰਹੇ ਹੋ ਆਫਰ ਆਈ ਕਿਸ ਚੀਜ਼
ਪਰ ਹਾਂ, ਨਹੀਂ ਖੁੱਲ੍ਹ ਕੇ ਹੁਣ ਦੇਖੋ ਜੀ ਸਾਰੇ ਹੀ ਕਰਦੇ ਆ ਵੀ ਹਾਂ ਪੱਟਣ ਦੀ ਕੋਸ਼ਿਸ਼ ਕਰਦੇ ਨੇ, ਪਰ ਫਿਰ ਵੀ ਸਾਡਾ ਇੱਕ ਸਟੈਂਡ ਆ।
ਪੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੇ ਅਸੀਂ ਹੁਣ ਜਿਹੜੀ ਪਾਰਟੀ 'ਚ ਅਸੀਂ ਆਏ ਹਾਂ, ਹੁਣ ਇਸੇ ਪਾਰਟੀ 'ਚ ਰਹਿਣਾ ਅਸੀਂ, ਸਾਡਾ ਮਰਨਾ ਵੀ ਇਸੇ ਪਾਰਟੀ 'ਚ ਆ, ਜਿਉਣਾ ਸਾਡਾ ਮਰਨਾ ਇਸੇ ਪਾਰਟੀ ਵਿੱਚ ਰਹੇਗਾ।
ਸਰ, ਇੱਕ ਗੱਲ ਹੋਰ ਜੀ, ਕਹਿੰਦੇ ਜੇ ਕੋਈ ਬੰਦੇ ਕਈ ਆਜ਼ਾਦ ਦਿੱਤੇ ਸੀ ਅਕਾਲੀ ਦਲ ਤੋਂ, ਉਹ ਵੀ ਕਹਿੰਦੇ ਜੁਆਇਨ ਫਿਰ ਦੁਬਾਰਾ ਕਰਕੇ ਆਪਣੀ ਅਕਾਲੀ 'ਚ ਹੀ, ਕਹਿੰਦੇ ਉਹ ਵੀ ਬੰਦੇ ਕਹਿਣਾ ਕੁਝ ਸਾਨੂੰ ਪੱਟਿਆ ਜਾਂਦਾ ਵਾ, ਸਹੀ ਗੱਲ ਆ ਇਹ?
ਉਹ ਵੀ ਦੇਖ ਲਓ ਹੁਣ ਪਤਾ ਹੀ ਆ ਉਹਨਾਂ ਨੂੰ ਵੀ ਅਗਲੀ ਸਰਕਾਰ ਨੇ 2 ਸਾਲ ਪਿਛਲੇ ਜਿਹੜੇ ਲੰਘ ਗਏ, 3 ਸਾਲ ਕੀ ਕੰਮ ਕੀਤੇ ਨੇ। ਜੇ ਵਧੀਆ ਡਿਵੈਲਪਮੈਂਟ ਕੀਤੀ ਹੁੰਦੀ, ਸ਼ਾਇਦ ਜਿਹੜੇ ਬੰਦੇ ਇਹਨਾਂ 'ਚ ਸ਼ਾਮਲ ਹੋਏ ਆ ਅਤੇ ਸ਼ਾਇਦ ਉਹ ਨਾ ਜਾਂਦੇ, ਵਾਪਸ ਨਾ ਹੁੰਦੇ।
ਤੇ ਮੇਅਰ ਆਪਣੀ ਪਾਰਟੀ ਦੇਖਦੇ ਤੁਸੀਂ?
ਅਸੀਂ ਤਾਂ ਦੇਖੋ ਜੀ ਹੁਣ ਇਹ ਹਾਈ ਕਮਾਂਡ ਫੈਸਲਾ ਕਰੂਗਾ ਵੀ ਕਿਹਦਾ ਗੱਠਜੋੜ ਨਾਲ ਕਿੱਦਾਂ ਮੇਅਰ ਬਣਦਾ ਜੋ ਵੀ ਹੈ ਨਾ, ਉਹ
ਇਹਦਾ ਮਤਲਬ ਗੱਠਜੋੜ ਨਾ ਬਣੂਗਾ?
ਦੇਖੋ ਜੀ ਬਾਕੀ ਤਾਂ ਹਾਈ ਕਮਾਂਡ ਹੀ ਡਿਸਾਈਡ ਕਰੂਗਾ।
ਤੁਹਾਡੇ ਕੋਲ 30 ਸੀਟਾਂ ਹੈ।
ਹਾਂਜੀ, ਨਹੀਂ ਸਾਡੇ ਕੋਲ 19 ਨੇ।
19, ਸੌਰੀ, 30 ਕਾਂਗਰਸ ਕੋਲ ਆ।
ਹਾਂ, 30 ਕਾਂਗਰਸ ਕੋਲ ਨੇ ਜੀ।
ਮੇਰੇ ਫਿਰ ਮੈਨੂੰ ਨਹੀਂ ਲੱਗਦਾ ਤੁਹਾਡਾ ਗੱਠਜੋੜ ਹੀ ਬਣੂਗਾ ਫਿਰ ਤਾਂ।
ਦੇਖੋ, ਹਾਲੇ ਕੁਛ ਨਹੀਂ, ਮੈਂ ਇਹਦੇ ਬਾਰੇ ਕੋਈ ਟਿੱਪਣੀ ਨਹੀਂ ਕਰ ਸਕਦਾ।
ਇਹ ਪਾਰਟੀ ਡਿਸਾਈਡ ਕਰੂ।
ਸਾਡੇ ਸੀਨੀਅਰ ਲੀਡਰਸ਼ਿਪ ਆ ਜਿਹੜੀ ਸਾਡੀ BJP ਦੀ, ਉਹ ਡਿਸਾਈਡ ਕਰੂਗੀ ਵੀ ਕਿਹੜਾ ਗੱਠਜੋੜ ਕਰਨਾ ਜਾਂ ਮੇਅਰ ਕਿਹੜਾ ਬਣਾਉਣਾ ਜਾਂ ਡਿਪਟੀ ਮੇਅਰ ਕਿਹੜਾ ਬਣਾਉਣਾ, ਸੀਨੀਅਰ ਕਿਹੜਾ ਬਣਾਉਣਾ।
ਅੱਛਾ, ਵਾਰਡ ਦੇ ਲੋਕਾਂ ਦਾ ਕਿਸ ਤਰ੍ਹਾਂ ਧੰਨਵਾਦ ਕਰੋਗੇ?
ਮੈਂ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕੁਛ ਇੱਦਾਂ ਦੇ ਮੇਰੇ ਜਿਹੜੇ ਵੋਟਰ ਸੀਗੇ, ਸਪੋਰਟਰ, ਜਿਹੜੇ ਸਾਇਲੈਂਟ ਸੀਗੇ, ਜਿਨ੍ਹਾਂ ਨੇ, ਕਿਉਂਕਿ ਜਿਨ੍ਹਾਂ ਨੂੰ ਡਰਾਇਆ ਦਬਕਾਇਆ ਗਿਆ ਵੀ ਤੁਸੀਂ ਵੋਟ ਨਹੀਂ ਪਾਉਣੀ ਹੈਗੀ BJP ਨੂੰ ਜਾਂ ਨਾ, ਅਤੇ ਉਹਨਾਂ ਦਾ ਬੜਾ ਧੰਨਵਾਦ। ਸਭ ਤੋਂ ਵੱਧ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਇਲੈਂਟ ਹੋ ਕੇ ਵੀ ਵੋਟ ਮੈਨੂੰ ਪਾਈ ਆ, ਅਤੇ ਜਿਹੜੇ ਮੇਰੇ ਨਾਲ ਖੁੱਲ੍ਹ ਕੇ ਚੱਲੇ ਨੇ, ਆਪਣਾ ਸਮਝ ਕੇ ਚੱਲੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਅਤੇ ਮੈਂ ਵਿਸ਼ਵਾਸ ਦਿਵਾਉਂਦਾ ਵਾਰਡ ਵਾਸੀਆਂ ਨੂੰ ਕਿ ਜਿਹੜੇ ਤੁਹਾਡੇ ਕੰਮ ਹੁਣ ਰਹਿੰਦੇ ਨੇ, ਮੈਂ ਇੱਕ ਇੱਕ ਕਰਕੇ ਸਾਰੇ ਕਰਾਊਂਗਾ, ਕਿਉਂਕਿ ਮੈਨੂੰ ਸਾਰੇ ਕੰਮ ਯਾਦ ਨੇ ਕਿਹੜੇ ਕਿਹੜੇ ਹੋਣ ਵਾਲੇ ਆ। ਲਾਈਟਾਂ ਦਾ ਕੰਮ ਆਪਣਾ ਹੋਣ ਵਾਲਾ, ਸਟਰੀਟ ਲਾਈਟਾਂ ਦਾ, ਕੁਛ ਲਾਈਟਾਂ ਲੱਗ ਵੀ ਗਈਆਂ, ਕੁਛ ਲੱਗ ਜਾਣਗੀਆਂ ਥੋੜ੍ਹੇ ਦਿਨ ਤੱਕ। ਜਿਹੜੇ ਵੀ ਕੰਮ ਵਾਰਡ ਦੇ ਰਹਿੰਦੇ ਆ, ਆਪਾਂ ਹੁਣ ਪਹਿਲ ਦੇ ਆਧਾਰ 'ਤੇ ਸਾਰੇ ਕਰਵਾਵਾਂਗੇ ਜੀ।